ਧਨੌਲਾ ਬੱਕਰਾ ਮੰਡੀ ਆਏ ਬੁੱਧਵਾਰ ਨੂੰ ਲੱਗਦੀ ਹੈ ਜੀ। ਜਿੱਦਾਂ ਦੀ ਮਰਜ਼ੀ ਬੱਕਰਾ ਬੱਕਰੀ ਲੈ ਸਕਦੇ ਹੋ। ਆਹ ਦੇਖ ਲਓ ਜੀ ਇੱਧਰ। ਕੀ ਜੀ ਹੈ ਬਾਈ, ਬੱਕਰਾ ਕਿ ਬੱਕਰੀ ਆ?
ਬੱਕਰਾ।
ਅੱਛਾ, ਕਿੰਨੇ ਦਾ ਦੇਣਾ ਬਈ ਇਹ?
ਇੱਧਰ ਆਓ ਜੀ।
ਆਹ ਦੇਖ, ਕੋਈ ਨਹੀਂ ਕੋਈ। ਆ ਬੱਕਰੀ ਆ ਕਿ ਬੱਕਰਾ ਜੀ?
ਬੱਕਰੇ ਵੀ ਨੇ, ਬੱਕਰੀਆਂ ਵੀ ਨੇ, ਪੱਠਾਂ ਵੀ ਨੇ।
ਅੱਛਾ ਜੀ।
ਹਾਂ ਜੀ, ਹਾਂ, ਸੂਣ ਵਾਲੀਆਂ ਵੀ ਨੇ, ਗੱਭਣ ਨੇ, ਫੰਡਰ ਨੇ।
ਅੱਛਾ ਜੀ।
ਸੂਈਆਂ ਹੋਈਆਂ, ਸਾਰਾ ਕੁਝ ਹੀ ਹੈ।
ਆ ਵੀ ਆਪਣੇ ਨੇ ਯਾਰ ਇੱਧਰ।
ਸਾਰੀਆਂ 20 ਨਗ ਨੇ ਆਪਣੇ ਕੋਲ।
ਆਹ ਦੇਖੋ ਜੀ, ਆ ਕੇ ਬਾਈ ਤੁਸੀਂ ਬਾਈ ਨੇ ਲੈਣਾ। ਇਹ ਕਿੱਥੇ ਲੱਗਦੀ ਆ ਮੰਡੀ ਜੀ?
ਇਹ ਤਾਂ ਆਪਣੇ ਸੰਨਾ ਰੋਡ ਤੇ ਧਨੌਲੇ।
ਸੰਨਾ ਰੋਡ ਧਨੌਲਾ, ਆਏ ਬੁੱਧਵਾਰ ਨੂੰ ਲੱਗਦੀ ਆ ਨਾ ਜੀ?
ਬੁੱਧਵਾਰ ਲੱਗਦੀ ਹੈ।
ਠੀਕ ਹੈ, ਤੁਸੀਂ ਆਏ ਬੁੱਧਵਾਰ ਨਹੀਂ ਆਉਣੇ ਫਿਰ?
ਹਾਂ ਜੀ, ਹਾਂ, ਉਰੇ ਹੀ ਆਪਣਾ ਘਰ ਵੀ ਉਰੇ ਹੀ ਹੈ ਲਵੀ।
ਠੀਕ ਹੈ। ਜਿਹੜੀ ਉਹ ਖੜਿਆ ਬੱਕਰਾ, ਉਹ ਕਿੰਨੇ ਦਾ ਮਿਲ ਜੂ ਆਪਾਂ ਨੂੰ ਉਹ ਵਾਲਾ ਜੀ?
ਆਹ ਬੱਕਰਾ?
ਆ ਇੱਧਰਲਾ ਜੀ, ਹਾਂ।
ਹਾਂ, ਇਹ ਆਪਾਂ ਦੇ ਦਾਂਗੇ 18,000 ਰੁਪਏ ਦਾ ਬੱਕਰਾ।
18,000 ਦਾ ਜੀ।
ਹਾਂ, ਮੁੱਲ 20,000।
ਅੱਛਾ, ਮੁੱਲ 20,000, ਠੀਕ।
ਖੀਰਾ ਬੱਚਾ ਇਹ।
ਖੀਰਾ ਬੱਚਾ ਜੀ।
ਹਾਂ।
ਠੀਕ ਹੈ ਜੀ। ਹੋਰ ਬਈ, ਹੋਰ ਦਿਖਾ ਸਕਦੇ ਹੋ ਕੋਈ ਆਪਾਂ ਨੂੰ ਕਿਹੜੇ?
ਹਾਂ, ਉਹ ਖੜਾ ਬੱਕਰਾ।
ਕਿਹੜਾ ਉਹ ਪਰਾਂ ਖੜਾ?
ਉਹ ਸੀ, ਉਹ ਸੀ ਇੱਧਰ ਖੜਾ, ਉਹ ਚੱਲ ਰਿਹਾ।
ਕਿਹੜਾ? ਅੱਛਾ, ਉਹ।
ਹਾਂ।
ਇੱਕ ਆਹ ਵਾਲਾ ਬਈ ਦੇਖ ਲਓ। ਕੋਈ ਵੀ ਆ ਕੇ ਬੱਕਰਾ ਬੱਕਰੀ ਲੈ ਸਕਦੇ ਹੋ। ਠੀਕ ਆ ਬਈ, ਬਹੁਤ ਵਧੀਆ, ਬਹੁਤ ਵਧੀਆ ਬਾਈ, ਜਰੂਰ ਪਹੁੰਚੋ ਬਾਈ। ਧਨੌਲਾ ਸੰਨਾ ਰੋਡ ਹੈ ਨਾ ਜੀ?
ਜਿਹੋ ਜਿਹੀ ਵੀ ਕਿਸੇ ਨੂੰ ਕੋਈ ਲੋੜ ਆ, ਕੋਈ ਤਕੜਾ, ਕੋਈ ਮਾੜਾ, ਜਿਹੋ ਜਿਹਾ ਨੂੰ ਚਾਹੀਦਾ, ਉਹੋ ਜਿਹੇ ਮਿਲਣਗੇ।
ਅੱਛਾ, ਠੀਕ ਹੈ ਜੀ, ਠੀਕ ਹੈ।
ਕੋਈ ਅਗਲਾ ਟਾਈਮ ਪਾਸ ਕਰਨ ਵਾਲਾ ਹੁੰਦਾ, ਦੁੱਧ ਵਾਲੀ, ਹਾਂ, ਸੂਣ ਵਾਲੀ, ਫੰਡਰ, ਸਾਰੇ ਮਿਲ ਜਾਣਗੇ।
ਠੀਕ ਹੈ। ਠੀਕ ਹੈ ਜੀ।
ਨੰਬਰ ਹੈਗਾ ਆਪਣਾ 9916948285, ਵੀਰਾ MC ਧਨੌਲਾ।
ਠੀਕ ਹੈ ਜੀ ਬਾਈ, ਆਓ ਕਿਸੇ ਵੀਰ ਭਾਈ ਨੇ ਬੱਕਰੀ ਜਾਂ ਬੱਕਰਾ ਖਰੀਦਣਾ ਗਾ, ਸੰਨਾ ਰੋਡ ਧਨੌਲਾ ਤੇ ਆਏ ਬੁੱਧਵਾਰ ਨੂੰ ਮੰਡੀ ਲੱਗਦੀ ਆ। ਆ ਕੇ ਤੁਸੀਂ ਕੋਈ ਵੀ ਬੱਕਰਾ ਖਰੀਦ ਸਕਦੇ ਹੋਗੇ। ਬਹੁਤ ਵਧੀਆ, ਹਰ ਪ੍ਰਕਾਰ ਦੀ ਬੱਕਰੀ ਬੱਕਰਾ ਤੁਹਾਨੂੰ ਮਿਲ ਜੂ ਇੱਥੇ, ਦੇਖ ਸਕਦੇ ਹੋ ਬਾਈ, ਬਹੁਤ ਵਧੀਆ ਵਧੀਆ ਨੇ। ਦਿਨ ਬੁੱਧਵਾਰ ਯਾਦ ਰੱਖਿਓ, ਦਿਨ ਬੁੱਧਵਾਰ। ਹੁਣ ਦੇਖ ਲਓ, ਆਹ ਵੀ ਦੇਖ ਲਓ।